ਕਬੀਰ ਮਾਰੇ ਬਹੁਤ ਪੁਕਾਰਿਆ, ਪੀਰ ਪੁਕਾਰੇ ਔਰ, ਲਾਗੀ ਚੋਟ ਮਰਮ ਕੀ, ਰਹਿਓ ਕਬੀਰਾ ਠੌਰ। ਅਰਥ, ਸੰਤ ਕਬੀਰ ਜੀ ਫਰਮਾਉਂਦੇ ਹਨ ਕਿ ਹੇ ਜਗਿਆਸੂ ਜੀਓ, ਜਦੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿ ਇਹਨਾਂ ਪੰਜਾਂ ਦੀ ਮਾਰ ਪੈਂਦੀ ਹੈ ਤਾਂ ਮਨੁੱਖ ਬਹੁਤ ਤੜਫਦਾ ਹੈ ਤੇ ਫਿਰ ਜਦੋਂ ਵੱਜੀ ਸੱਟ ਤੇ ਪੀੜ ਦਰਦ ਹੁੰਦੀ ਹੈ ਤਾਂ ਮਨੁੱਖ ਇਸ ਤੋਂ ਵੀ ਵੱਧ ਤੜਫਦਾ ਤੇ ਕੁਰਲਾਉਂਦਾ ਹੈ। ਇਹਨਾਂ ਪੰਜਾਂ ਤੋਂ ਬਚਣ ਵਾਸਤੇ ਮੈਂ ਸਤਿਗੁਰੂ ਜੀ ਦੀ ਸ਼ਰਨ ਗਿਆ ਤੇ ਸਤਿਗੁਰੂ ਜੀ ਨੇ ਮੈਨੂੰ ਸ਼ਬਦ ਦੀ ਚੋਟ ਮਾਰੀ। ਉਸ ਚੋਟ ਨਾਲ ਮੇਰਾ ਮਰਮ ਹਿਰਦਾ ਵਿੰਨ ਹੋ ਕੇ ਠੌਰ ਠਰਾਉ ਵਿੱਚ ਆ ਗਿਆ ਤੇ ਫਿਰ ਮੈਂ ਹੇ ਜਗਿਆਸੂ ਜੀਓ, ਹਰ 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 ਕਰਦਾ ਹੋਇਆ ਹਰ ਰੂਪ ਹੋ ਗਿਆ। ਚੋਟ ਪ੍ਰਥਾਏ ਅਗਲੇ ਸ਼ਲੋਕ ਨੂੰ ਸਰਵਨ ਕਰੋ ਜੀ। ਕਬੀਰ ਚੋਟ ਸਹੇਲੀ ਸੇਲ ਕੀ, ਲਾਗਤ ਲੇ ਉਸਾਸ, ਚੋਟ ਸਹਾਰੇ ਸ਼ਬਦ ਕੀ, ਤਾਸ ਗੁਰੂ ਮੈਂ ਦਾਸ। ਅਰਥ, ਸੰਤ ਕਬੀਰ ਜੀ ਫਰਮਾਉਂਦੇ ਹਨ ਕਿ ਹੇ ਜਗਿਆਸੂ ਜੀਓ, ਸੇਲੇ ਨੇਜੇ ਦੀ ਚੋਟ ਸਹੇਲੀ ਚੰਗੀ ਹੈ, ਕਿਉਂਕਿ ਇਹ ਚੋਟ ਇੱਕ ਵਾਰ ਲੱਗੀ ਤਾਂ ਜਾਨ ਨਿਕਲ ਗਈ। ਪਰ ਹਾਂ, ਗੁਰ ਕੇ ਸ਼ਬਦ ਦੀ ਚੋਟ ਸਹਾਰਨੀ ਬਹੁਤ ਔਖੀ ਹੈ, ਕਿਉਂਕਿ ਨੇਜੇ ਦੀ ਚੋਟ ਨਾਲ ਤਾਂ ਮਨੁੱਖ ਮਰ ਜਾਂਦਾ ਹੈ ਤੇ ਗੁਰ ਕਾ ਸ਼ਬਦ ਤਾਂ ਮਰਨ ਵੀ ਨਹੀਂ ਦਿੰਦਾ, ਸਗੋਂ ਤੜਫਾਉਂਦਾ ਹੈ। ਹੇ ਜਗਿਆਸੂ ਜੀ, ਮੈਂ ਤਦ ਉਸ ਦਾ ਦਾਸ ਹਾਂ, ਉਸ ਨੂੰ ਆਪਣਾ ਗੁਰੂ ਕਰਕੇ ਮੰਨਦਾ ਹਾਂ, ਜਿਸ ਨੇ ਗੁਰ ਕੇ ਸ਼ਬਦ ਦੀ ਵੱਜੀ ਚੋਟ ਨੂੰ ਸਹਾਰ ਕੇ ਸਹਿਣ ਕਰਿਆ ਤੇ ਘਾਲਣਾ ਘਾਲਣੀ ਸ਼ੁਰੂ ਕੀਤੀ, ਭਾਵ ਜੋ ਹਰ ਸਿਮਰਨ ਵਿੱਚ ਰੁੱਝ ਗਿਆ ਹੈ।